ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ nanakmatta ਸਾਹਿਬ ਦੇ ਵਿੱਚ ਜੋੜਾ ਘਰ ਦਾ ਲੈਂਟਰ ਪੈ ਰਿਹਾ ਵਾ। ਸੰਗਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਪਹੁੰਚੀਆਂ ਹੋਈਆਂ ਨੇ। ਕਾਰ ਸੇਵਾ ਵਾਲੇ ਸਾਡੇ ਮਹਾਂਪੁਰਖ ਬਾਬਾ ਬਚਨ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਲੈਂਟਰ ਪੈ ਰਿਹਾ ਵਾ, ਜੋੜਾ ਘਰ ਬਣ ਰਿਹਾ ਵਾ। nanakmatta ਸਾਹਿਬ ਦੇ ਵਿੱਚ ਜੋੜਾ ਘਰ ਦੀ ਸੇਵਾ ਜਿਹੜੀ ਆ, ਉਹਦੀ ਕਾਰ ਸੇਵਾ ਲੱਗੀ ਹੋਈ ਸੀ, ਕਾਰ ਸੇਵਾ ਕਰਵਾਈ ਜਾ ਰਹੀ ਆ। ਇੱਥੇ ਸੰਗਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਹੁੰਚੀਆਂ ਨੇ। ਅਸੀਂ ਗੱਲਬਾਤ ਕਰਦੇ ਹਾਂ। ਇੱਥੇ ਭਾਈ ਸਰਬਜੀਤ ਸਿੰਘ ਜੀ ਵੀ ਸਾਡੇ ਨਾਲ ਨੇ ਔਰ ਇਹਨਾਂ ਨਾਲ ਵੀ ਗੱਲਬਾਤ ਕਰਨੇ ਆ। ਭਾਈ ਸਾਹਿਬ ਜੀ, ਜਿਵੇਂ ਕਾਫੀ ਸਮੇਂ ਤੋਂ ਬਾਅਦ nanakmatta ਸਾਹਿਬ ਦੇ ਵਿੱਚ ਕਾਰ ਸੇਵਾ ਸ਼ੁਰੂ ਹੋਈ ਆ, ਅੱਜ ਵੇਖਣ ਨੂੰ ਮਿਲ ਰਿਹਾ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ ਔਰ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ, ਕਾਰ ਸੇਵਾ ਨੂੰ ਲੈ ਕੇ ਸੇਵਾ ਕਰ ਰਹੀਆਂ ਨੇ। ਆਪ ਜੀ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤਾਂ ਦੇ ਪ੍ਰਤੀ ਇਹੀ ਕਹਿਣਾ ਚਾਹਾਂਗਾ ਕਿ ਸੰਗਤਾਂ ਦਾ ਜੋ ਅੱਜ ਆਪ ਜੀ ਇਕੱਠ ਦੇਖ ਰਹੇ ਹੋ, ਇਹ ਕਾਰ ਸੇਵਾ ਵਾਲੇ ਮਹਾਂਪੁਰਖਾਂ ਦੇ ਪ੍ਰਤੀ ਸੰਗਤਾਂ ਦਾ ਸਨੇਹ ਹੈ, ਪਿਆਰ ਹੈ, ਜੋ ਇੱਕ ਬਿਲਕੁਲ ਨਿੱਕੀ ਆਵਾਜ਼ ਦੇ ਨਾਲ ਜਿਹੜੀ ਬੇਨਤੀ ਕੀਤੀ ਹੈ, ਉਹ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਸੰਗਤਾਂ ਇਸ ਮਹਾਨ ਸੇਵਾ ਦੇ ਵਿੱਚ ਆ ਕੇ ਤਨਦੇਹੀ ਦੇ ਨਾਲ ਸਵੇਰ ਤੋਂ ਆ ਕੇ ਲੱਗੀਆਂ, ਆਪ ਜੀ ਦੇਖ ਰਹੇ ਹੋ। ਸੋ ਸੰਗਤਾਂ ਦਾ ਇੱਥੇ ਆਉਣਾ, ਹੱਥੀਂ ਸੇਵਾ ਕਰਨਾ, ਇਹ ਚੀਜ਼ ਨੂੰ ਪ੍ਰਗਟ ਕਰਦਾ ਹੈ ਕਿ ਸੰਗਤਾਂ ਦਾ ਜੋ ਮਹਾਂਪੁਰਖਾਂ ਦੇ ਨਾਲ, ਕਾਰ ਸੇਵਾ ਦੇ ਨਾਲ ਪਿਆਰ ਹੈ, ਉਹ ਅਥਾਹ ਹੈ। ਬੇਸ਼ੱਕ ਕਾਰ ਸੇਵਾ ਨਾਲੋਂ ਤੋੜਨ ਵਾਸਤੇ ਬੜੇ ਯਤਨ ਕੀਤੇ ਜਾ ਰਹੇ ਨੇ, ਨਿੱਤ ਨਵੀਆਂ ਘਾੜਤਾਂ ਜਿਹੜੀਆਂ ਨੇ ਉਹ ਘੜੀਆਂ ਜਾ ਰਹੀਆਂ ਨੇ ਕਿ ਸੰਗਤਾਂ ਕਾਰ ਸੇਵਾ ਤੋਂ ਵੱਖਰੀਆਂ ਹੋ ਸਕਣ। ਨਿੱਤ ਨਵੀਂ ਵਿਉਂਤਬੰਦੀ ਜਿਹੜੀ ਹੈ ਕੋਈ ਨਾ ਕੋਈ ਪ੍ਰੋਪੋਗੰਡਾ ਕਰਕੇ ਕੀਤੀ ਜਾ ਰਹੀ ਹੈ, ਪਰ ਸੰਗਤਾਂ ਵਿਦਵਾਨ ਨੇ, ਸਿਆਣੀਆਂ ਨੇ, ਗੁਰੂ ਮਹਾਰਾਜ ਨੇ ਸੰਗਤਾਂ ਨੂੰ ਸੁਮੱਤ ਬਖਸ਼ੀ ਹੈ। ਸੰਗਤਾਂ ਅੱਜ ਵੀ ਮਹਾਂਪੁਰਖਾਂ ਦੇ ਨਾਲ ਬਿਲਕੁਲ ਮੋਢੇ ਦੇ ਨਾਲ ਮੋਢਾ ਜੋੜ ਕੇ ਉਵੇਂ ਖੜੀਆਂ ਨੇ। ਸੋ ਇਹ ਸਾਰਾ ਕੁਝ ਦਰਸਾਉਂਦਾ ਹੈ ਕਿ ਜੋ ਮਾੜੀਆਂ ਤਾਕਤਾਂ ਨੇ, ਜਿਹੜੀਆਂ ਝੂਠੀਆਂ ਤਾਕਤਾਂ ਨੇ, ਉਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਪਰ ਸੰਗਤਾਂ ਕਾਰ ਸੇਵਾ ਦੇ ਨਾਲ, ਮਹਾਂਪੁਰਖਾਂ ਦੇ ਨਾਲ, ਧੰਨ ਗੁਰੂ ਗ੍ਰੰਥ ਸਾਹਿਬ ਦੇ ਨਾਲ ਪਿਆਰ ਕਰਦੀਆਂ ਨੇ ਔਰ ਉਹਨਾਂ ਨੇ ਅੱਜ ਪ੍ਰਗਟਾਵਾ ਕੀਤਾ ਹੈ। ਇਹਨੂੰ ਕਹਿੰਦੇ ਹਜ਼ਾਰਾਂ ਦਾ ਇਕੱਠ ਜਿਹੜਾ ਆ, ਇਹ ਸੈਂਕੜਿਆਂ ਦੇ ਵਿੱਚ ਨਹੀਂ, ਹਜ਼ਾਰਾਂ ਦੇ ਹਿਸਾਬ ਨਾਲ ਸੰਗਤਾਂ ਇੱਥੇ ਪਹੁੰਚ ਕੇ ਇਹ ਸੇਵਾ ਨਿਭਾ ਰਹੀਆਂ। ਸੋ ਮੈਂ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇੱਕ ਚੀਜ਼ ਹੋਰ ਦੱਸ ਦਿਆਂ, ਇਹ ਸੰਗਤ ਉੱਤਰਾਖੰਡ ਤੇ ਯੂਪੀ ਤੋਂ ਨਹੀਂ ਆਈ, ਹਰਿਆਣਾ, ਪੰਜਾਬ, ਦਿੱਲੀ, ਮਹਾਰਾਸ਼ਟਰਾ, ਬਹੁਤ ਦੂਰ ਦੂਰ ਤੱਕ ਇਸ ਸਟੇਟਾਂ ਤੋਂ ਸੰਗਤ ਇੱਥੇ ਆਈ ਹੈ। ਇਹ ਆਪ ਜੀ ਨੂੰ ਵਿਖ ਰਹੀ ਹੈ। ਔਰ 5 ਇੰਜੀਨੀਅਰ ਜਿਹੜੇ ਹੈ ਉਹਨਾਂ ਦੀ ਟੀਮ ਆ ਕੇ ਇਹ ਸਾਰਾ ਸਰਵੇਖਣ ਕਰ ਰਹੀ ਹੈ। ਉਹਨਾਂ ਦੀ ਅਗਵਾਈ ਹੇਠ ਬਹੁਤ ਸਤਿਕਾਰਯੋਗ ਸੰਤ ਬਾਬਾ ਬਚਨ ਸਿੰਘ ਜੀ ਸਵੇਰੇ 6:30 ਵਜੇ ਇੱਥੇ ਪਹੁੰਚ ਗਏ ਹੈ। ਉਹਨਾਂ ਦੇ ਨਾਲ ਹੋਰ ਵੀ ਸੰਗਤਾਂ, ਬਾਬਾ ਰਵਿੰਦਰ ਸਿੰਘ ਜੀ ਜੋ ਇੱਥੇ ਡੇਰੇ ਦੇ ਇਸ ਟਾਈਮ ਮੁੱਖ ਜਥੇਦਾਰ ਨੇ nanakmatta ਸਾਹਿਬ ਦੇ, 5 ਇੰਜੀਨੀਅਰਾਂ ਦੀ ਟੀਮ ਦੇ ਨਾਲ ਇਹ ਸਾਰੀ ਵਧੀਆ ਦੇਖ ਰੇਖ ਦੇ ਰਾਹੀਂ ਇਹ ਲੈਂਟਰ ਪੈ ਰਿਹਾ। ਸੋ ਜੋੜਾ ਘਰ ਆਉਣ ਵਾਲੇ ਸਮੇਂ, ਜਿਵੇਂ ਗਿਆਨੀ ਅਜੀਤਪਾਲ ਸਿੰਘ ਨੇ ਦੱਸਿਆ ਵੀ ਸੇਵਾਦਾਰਾਂ ਦੇ ਰਹਿਣ ਵਾਲੇ ਜਿਹੜੇ ਕੁਆਟਰ ਨੇ ਉਹਨਾਂ ਦਾ ਜਿਹੜਾ ਟੱਪਾ ਹੈ ਉਹ ਲੱਗ ਚੁੱਕਿਆ ਹੈ, ਉੱਥੇ ਵੀ ਬਹੁਤ ਜਲਦ ਇਹ ਕੰਮ ਜਿਹੜਾ ਸ਼ੁਰੂ ਹੋਣ ਜਾ ਰਿਹਾ। ਸੋ ਮਹਾਂਪੁਰਖਾਂ ਦਾ ਤੇ ਸੰਗਤਾਂ ਦਾ ਧੰਨਵਾਦ ਹੈ।
ਭਾਈ ਸਰਬਜੀਤ ਸਿੰਘ ਜੀ, ਮੈਨੂੰ ਤੇ 90 ਦੇ ਦਹਾਕੇ ਦੀਆਂ ਯਾਦਾਂ ਤਾਜ਼ਾ ਹੋ ਗਈਆਂ ਨੇ। ਉਦੋਂ ਵੀ ਇਸੇ ਤਰ੍ਹਾਂ ਬਾਬਾ ਫੌਜਾ ਸਿੰਘ ਜੀ ਦੀ ਅਗਵਾਈ ਹੇਠ ਇੱਦਾਂ ਹੀ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਹੁੰਦੀਆਂ ਸਨ। ਇਸੇ ਤਰ੍ਹਾਂ ਇੱਕ ਬੰਨੇ ਕੀਰਤਨ ਚੱਲਦਾ ਹੁੰਦਾ ਸੀ, ਇੱਕ ਬੰਨੇ ਬਾਲਟਾ ਢੋਇਆ ਜਾਂਦਾ ਹੁੰਦਾ ਸੀ, ਇੱਕ ਬੰਨੇ ਲੰਗਰ ਚੱਲਦਾ ਹੁੰਦਾ ਸੀ। ਉਹ ਮਹਾਂਪੁਰਖ ਜਿਹੜੇ ਨੇ, ਜਿਵੇਂ ਬਾਬਾ ਬਚਨ ਸਿੰਘ ਜੀ ਅੱਜ ਇੱਥੇ ਸੰਗਤਾਂ ਦੇ ਵਿੱਚ ਬਿਰਾਜਮਾਨ ਨੇ, ਉਵੇਂ ਬਾਬਾ ਫੌਜਾ ਸਿੰਘ ਜੀ ਬੈਠੇ ਹੁੰਦੇ ਸਨ। ਅਸੀਂ ਉਦੋਂ ਛੋਟੇ ਛੋਟੇ ਹੁੰਦੇ ਸਾਂ, ਅਸੀਂ ਵੀ ਬੜੇ ਉਤਸ਼ਾਹ ਦੇ ਨਾਲ ਸੇਵਾ ਕਰਦੇ ਹੁੰਦੇ ਹਨ। ਮੈਨੂੰ ਉਹ ਪੁਰਾਣੇ ਦਿਨ ਹੀ ਯਾਦ ਆਉਂਦੇ ਨੇ, ਜੇ ਵੇਖ ਕੇ ਬਹੁਤ ਮਨ ਖੁਸ਼ ਹੋਇਆ ਵਾ। ਜਿਵੇਂ ਕਿ ਤੁਹਾਨੂੰ ਦੱਸਿਆ ਕਿ ਬਹੁਤ ਕੋਸ਼ਿਸ਼ ਕੀਤੀ ਗਈ ਆ, ਸਾਡੀ ਕੁਝ ਪੜ੍ਹੀਆਂ ਲਿਖੀਆਂ ਧਿਰਾਂ ਨੇ, ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਵੀ ਜ਼ਿਆਦਾ ਸਿਆਣੀਆਂ ਨੇ, ਕੁਝ ਜ਼ਿਆਦਾ ਆਪਣੇ ਆਪ ਨੂੰ ਸਮਝਦਾਰ ਸਮਝਦੀਆਂ ਨੇ, ਉਹ ਹਰ ਚੀਜ਼ ਦੇ ਵਿੱਚ ਨੁਕਤਾਚੀਨੀ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਆ, ਬੜਾ ਕੋਸ਼ਿਸ਼ ਕੀਤੀ ਆ ਉਹਨਾਂ ਡੇਰਾ ਕਾਰ ਸੇਵਾ ਵਾਲਿਆਂ ਨੂੰ ਬਦਨਾਮ ਕਰਨ ਦੀ ਜਾਂ ਸੰਗਤਾਂ ਨੂੰ ਤੋੜਨ ਦੀ, ਪਰ ਉਹਦਾ ਕੋਈ ਅਸਰ ਹੁੰਦਾ ਜਾਪਦਾ ਨਹੀਂਗਾ।
ਬਿਲਕੁਲ ਜੀ, ਬਿਲਕੁਲ। ਮੈਂ ਪਹਿਲਾਂ ਵੀ ਤੁਹਾਡੇ ਰਾਹੀਂ ਇੱਕ ਬੇਨਤੀ ਕੀਤੀ ਸੀ ਕਿ ਉਹ ਤਾਕਤਾਂ ਨੇ, ਜਿਵੇਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਹੈ ਵੀ ਆਪ ਨਾ ਦੇਹ ਚੁਰੂ ਭਰ ਪਾਣੀ, ਤਹ ਨਿੰਦੇ ਜਿਹ ਗੰਗਾ ਆਣੀ। ਇਹ ਬਿਲਕੁਲ ਸਿੱਧ ਹੁੰਦੀ ਹੈ ਬਾਣੀ ਉੱਤੇ। ਇਹ ਉਹ ਧਿਰਾਂ ਨੇ ਜਿਹੜਾ ਹੱਥੀਂ ਕੁਝ ਨਹੀਂ ਕਰ ਸਕਦੀਆਂ। ਆਪ ਇਹਨਾਂ ਨੇ ਕੁਝ ਨਹੀਂ ਕਰਨਾ, ਨਾ ਹੱਥੀਂ ਸੇਵਾ ਕਰਨੀ ਹੈ, ਨਾ ਇਹਨਾਂ ਦੀ ਕੋਈ ਸਿੱਖ ਕੌਮ ਨੂੰ ਦੇਣ ਹੈ, ਪਰ ਇਹ ਮਹਾਂਪੁਰਖਾਂ ਦੇ ਉੱਤੇ ਕਟਾਕਸ਼ ਕਰਨਾ, ਨੁਕਤਾਚੀਨੀ ਕਰਨੀ, ਕੁਝ ਕਹਿੰਦੇ ਵੀ ਬਿਲਡਿੰਗਾਂ ਬਣਾ ਕੇ ਕੀ ਕਰਨਾ। ਉਹ ਭਲੇ ਲੋਕੋ, ਜੇ ਬਿਲਡਿੰਗਾਂ ਨਾ ਹੋਣਗੀਆਂ ਤੁਸੀਂ ਸਿਰ ਕਿੱਥੇ ਲਗਾਓਗੇ? ਤੁਹਾਨੂੰ ਬਹਿਣ ਵਾਸਤੇ, ਇਕੱਤਰਤਾ ਕਰਨ ਵਾਸਤੇ, ਕੋਈ ਸੰਮੇਲਨ ਕਰਨ ਵਾਸਤੇ, ਗੁਰਪੁਰਬ ਮਨਾਉਣ ਵਾਸਤੇ ਸਾਰੀਆਂ ਥਾਵਾਂ ਬੜੀਆਂ ਜ਼ਰੂਰੀ ਨੇ। ਹਾਂ, ਵਿੱਦਿਅਕ ਅਦਾਰੇ, ਹਸਪੀਟਲ, ਇਹ ਚੀਜ਼ਾਂ ਵੀ ਜ਼ਰੂਰੀ ਹੈ, ਪਰ ਉਹਨਾਂ ਦੇ ਨਾਲ ਨਾਲ ਜਿਹੜੀ ਸੰਗਤ ਦੇ ਆਉਣ ਵਾਸਤੇ ਹੁਣ ਇੰਨਾ ਵੱਡਾ ਗੁਰਦੁਆਰਾ ਸਾਹਿਬ ਸਾਡਾ ਇੱਕ ਕੇਂਦਰੀ ਸਥਾਨ ਹੈ ਯੂਪੀ ਉੱਤਰਾਖੰਡ ਦਾ, ਗੁਰਦੁਆਰਾ nanakmatta ਸਾਹਿਬ, ਇਹ 'ਚ ਲੱਖਾਂ ਦੀ ਗਿਣਤੀ ਵਿੱਚ ਸੰਗਤ ਆਉਂਦੀ ਹੈ। ਜੇ ਇੱਥੇ ਬਿਲਡਿੰਗ ਨਾ ਹੋਏਗੀ, ਬਹਿਣ ਵਾਸਤੇ ਥਾਂ ਨਾ ਹੋਏਗਾ, ਤੇ ਆਉਣ ਵਾਲੀ ਸੰਗਤ ਨੂੰ ਕਿੰਨੀ ਪਰੇਸ਼ਾਨੀ ਹੈ, ਉਹ ਕਿੱਥੇ ਆ ਕੇ ਬਹੇਗੀ, ਕਿੱਥੇ ਆ ਕੇ ਆਰਾਮ ਕਰੇਗੀ। ਇਹ ਬੜੀਆਂ ਚੀਜ਼ਾਂ ਵੇਖਣ ਵਾਲੀਆਂ ਨੇ। ਜੋ ਅੱਜ ਦੇ ਅਪਗ੍ਰੇਡ ਪ੍ਰਚਾਰਕ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਇੱਕ ਵਾਰ ਨਾਲ ਜੁੜ ਕੇ ਕਾਰ ਸੇਵਾ ਦੇ ਕੋਲ ਆ ਕੇ ਮਹਾਂਪੁਰਖਾਂ ਦੇ ਨਾਲ ਉਹਨਾਂ ਦੇ ਕਾਰਜ ਵੇਖ ਕੇ ਫਿਰ ਅਗਲੀ ਗੱਲ ਜਿਹੜੀ ਹੈ ਕਰਨੀ ਚਾਹੀਦੀ ਹੈ। ਬਾਣੀ ਨੂੰ ਸੰਕੋਚਣਾ ਚਾਹੀਦਾ ਹੈ, ਐਵੇਂ ਘਰ ਬੈਠੇ ਦੋ ਕੁ ਕਿਤਾਬਾਂ ਪੜ੍ਹ ਕੇ ਆਪਣੀ ਵਿਦਵਤਾ ਨਹੀਂ ਵਿਖਾਣੀ ਚਾਹੀਦੀ। ਨਾਲ ਵਿਚਰੋ, ਸੰਗਤਾਂ ਦੇ ਵਿੱਚ ਆ ਕੇ ਸੰਗਤਾਂ ਦਾ ਪਿਆਰ ਵੇਖੋ, ਸੰਗਤਾਂ ਕੋਲੋਂ ਪੁੱਛੋ ਵੀ ਕਾਰ ਸੇਵਾ ਸੰਪਰਦਾ ਕੀ ਹੈ, ਉਹ ਕਿਹੜੇ ਤਰੀਕੇ ਨਾਲ ਸੇਵਾ ਕਰਾਂਦੀ ਹੈ। ਇੰਨਾ ਕੁਝ ਕਹਿੰਦਿਆਂ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਨੂੰ ਕਹਾਂਗਾ ਇੱਕ ਵਾਰੀ ਸੰਗਤਾਂ ਦੇ ਵੱਲ ਕੈਮਰਾ ਘੁਮਾ ਦੇ। ਵੇਖ ਸਕਦੇ ਹੋ ਤੁਸੀਂ ਅਗਾਂਹ ਤੱਕ ਲਾਈਨਾਂ ਲੱਗੀਆਂ ਹੋਈਆਂ ਨੇ। ਕੁਝ ਸੰਗਤਾਂ ਜਿਹੜੀਆਂ ਨੇ ਤੇ ਆਰਾਮ ਕਰ ਰਹੀਆਂ ਨੇ ਬੈਠੀਆਂ ਹੋਈਆਂ, ਜਿਹੜੀਆਂ ਕਿ ਬਾਲਟਿਆਂ ਦੀ ਸੇਵਾ ਕਰਦੀਆਂ ਆਈਆਂ ਨੇ। ਔਰ ਵੀਰ ਨੂੰ ਕਹਾਂਗਾ ਇੱਕ ਵਾਰੀ ਵਿਖਾ ਦੇ, ਦੋ ਬੰਨੇ ਲੈਂਟਰ ਪੈ ਰਿਹਾ ਵਾ, ਇੱਕ ਬੰਨੇ ਆਹ ਸਾਈਡ ਆ ਜਿੱਧਰ ਲੈਂਟਰ ਪੈ ਰਿਹਾ ਵਾ, ਔਰ ਦੂਜੇ ਬੰਨੇ ਜਿਹੜੀ ਆ ਕਿ ਆਹ ਇੱਕ ਇੱਧਰ ਸਾਈਡ, ਇੱਧਰ ਸੱਜੇ ਬੰਨੇ ਆ, ਇੱਧਰ ਵੀ ਲੈਂਟਰ ਪੈ ਰਿਹਾ ਵਾ। ਔਰ ਦੋਵੇਂ ਜਿਹੜੀਆਂ ਬਿਲਡਿੰਗਾਂ ਦੀ ਜਿਹੜਾ ਲੈਂਟਰ ਆ ਉਹ ਇੱਕੇ ਦਿਨ ਪਾਇਆ ਜਾ ਰਿਹਾ, ਔਰ ਦੋਵੇਂ ਪਾਸੇ ਹੀ ਸੰਗਤਾਂ ਬੜੇ ਉਤਸ਼ਾਹ ਦੇ ਨਾਲ, ਬੜੇ ਜੋਸ਼ ਦੇ ਨਾਲ ਜਿਹੜਾ ਵਾ ਉਹ ਸੇਵਾ ਕਰ ਰਹੀਆਂ ਨੇ। ਹੋਰ ਵੀ ਇੱਥੇ ਬਹੁਤ ਸਾਰੇ ਪਹੁੰਚੇ ਹੋਏ ਨੇ, ਸੰਗਤਾਂ ਜਿਹੜੀਆਂ ਇੱਥੇ ਬੈਠੀਆਂ ਹੋਈਆਂ ਆਰਾਮ ਕਰ ਰਹੀਆਂ ਨੇ, ਉਹਨਾਂ ਨਾਲ ਵੀ ਆਪ ਜੀ ਦੇ ਰੂਬਰੂ ਕਰਾਉਂਦੇ ਹਾਂ ਔਰ ਗੱਲ ਮੈਂ ਕਰਨ ਦੀ ਕੋਸ਼ਿਸ਼ ਕਰਨਾ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਸੇਵਾ ਕਰਨ ਆਏ ਹੋ, ਕਿਵੇਂ ਦਾ ਮਹਿਸੂਸ ਹੋ ਰਿਹਾ, ਪਹਿਲਾਂ ਇਹ ਜਾਣਨਾ।
ਬਹੁਤ ਵਧੀਆ ਜੀ, ਬਹੁਤ ਵਧੀਆ। ਬਾਬੇ ਨਾਨਕ ਦੀ ਕਿਰਪਾ ਚੱਲਣ ਡਈ ਹੈ। ਹਾਂਜੀ, ਬਹੁਤ।
ਜਿਵੇਂ ਦੋ ਚੀਜ਼ਾਂ ਹੁੰਦੀਆਂ ਨੇ ਜੀ, ਆਪਾਂ ਘਰ ਵੀ ਕੰਮ ਕਰੀਦਾ ਵਾ, ਕਈ ਸਾਡੇ ਬਹੁਤ ਸੂਝਵਾਨ ਜਾਂ ਸਿਆਣੇ ਲੋਕ ਨੇ, ਉਹ ਕਹਿ ਦਿੰਦੇ ਨੇ ਯਾਰ ਅਸੀਂ ਘਰ ਵੀ ਕੰਮ ਕਰ ਲਓ, ਪਰ ਇੱਕ ਘਰ ਕੰਮ ਕਰਨਾ ਉਹ ਨਿੱਤ ਦਾ ਆਪਣਾ ਕਰਮ ਆ, ਬੰਦਾ ਕਰਦਾ ਹੀ ਆ, ਔਰ ਇੱਕ ਆਣ ਕੇ ਗੁਰੂ ਘਰ ਆਣ ਕੇ ਸੇਵਾ ਕਰਨੀ ਆ, ਇਹਦੇ ਵਿੱਚ ਆਨੰਦ ਜ਼ਿਆਦਾ ਆਉਂਦਾ ਵਾ ਜਾਂ ਉੱਥੇ ਆਨੰਦ ਜ਼ਿਆਦਾ ਆਉਂਦਾ ਵਾ?
ਵੇਖੋ, ਘਰ ਤੇ ਆਪਾਂ ਕਰਦੇ ਰਹਿੰਦੇ ਹਾਂ, ਸਭ ਨੂੰ ਆਨੰਦ ਇੱਥੇ ਜੇ। ਹਾਂ ਜੀ, ਸਭ ਨਾਲੋਂ ਜ਼ਿਆਦਾ। ਤੋ ਹੁਣ ਗਰਮੀ ਵੀ ਹੈ ਵੇ, ਮਜ਼ਾ ਸੇਵਾ ਲੁੱਟ ਕੇ ਲੈ ਕੇ ਜਾਣਾ।
ਹਾਂਜੀ, ਆਪ ਜੀ ਕੀ ਕਹਿ ਰਹੇ ਹੋ?
ਬਹੁਤ ਕਿਰਪਾ ਜੀ ਬਾਬੇ ਨਾਨਕ ਦੀ, ਇੱਥੇ ਬਹੁਤ ਆਨੰਦ ਹੈ। ਘਰ ਤੇ ਕਰਨੇ ਹੀ ਕਰਨੇ, ਪਰ ਇੱਥੇ ਜਿਹੜਾ ਆਨੰਦ ਹੈ ਕਿਤੇ ਨਹੀਂ ਲੱਗਣ ਡਿਆ, ਵੱਖਰਾ ਜੀ।
ਇੱਕ ਵੱਖਰੀ ਤਰ੍ਹਾਂ ਦੀ ਫੀਲਿੰਗ ਆਉਂਦੀ ਆ। ਬਾਪੂ ਜੀ, ਆਪ ਜੀ ਵੀ ਸੇਵਾ ਕਰ ਰਹੇ ਹੋ, ਸਰੀਰ ਤੁਹਾਡਾ ਬਿਰਧ ਹੋ ਚੁੱਕਾ ਵਾ, ਠੀਕ ਹੈ ਜੀ, ਔਰ ਫਿਰ ਵੀ ਤੁਸੀਂ ਬਾਲਟਾ ਢੋਣ ਡਏ ਹੋ, ਆਨੰਦ ਆ ਰਿਹਾ ਕਿ ਨਹੀਂ?
ਹਾਂਜੀ। ਆਨੰਦ ਬਹੁਤ ਆਉਂਦਾ ਜੀ ਇੱਥੇ। ਅਸੀਂ ਤਾਂ ਕਰਦੇ ਰਹਿੰਦੇ ਕਰਦੇ ਰਹਿੰਦੇ ਸੇਵਾ।
ਹਾਂਜੀ, ਇਹ ਜੀ ਜਿਹੜਾ ਗੁਰੂ ਘਰ ਆਣ ਕੇ ਸੇਵਾ ਕਰਨੀ ਆ ਜਾਂ ਕਾਰ ਸੇਵਾ ਕਰਨੀ ਆ ਅਸੀਂ, ਇਹਦਾ ਇੱਕ ਵੱਖਰਾ ਹੀ ਆਨੰਦ ਹੁੰਦਾ ਵਾ। ਇਹਦੇ ਵਿੱਚ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ, ਸੇਵਾ ਕਰ ਰਹੀਆਂ ਨੇ। ਭਾਈ ਸਾਹਿਬ ਜੀ, ਆਪ ਜੀ ਕੀ ਕਹਿਣਾ ਚਾਹੁੰਦੇ ਹੋ? ਸੇਵਾ ਕਰਨ ਆਏ ਹੋ ਇੱਥੇ, ਕਾਰ ਸੇਵਾ ਕਰਨ ਆਏ ਹੋ, ਮਹਾਂਪੁਰਖਾਂ ਵੱਲੋਂ ਜਿਹੜੀ ਸੇਵਾ ਕਰਾਈ ਜਾਂਦੀ ਹੈ ਕਾਰ ਸੇਵਾ, ਠੀਕ ਹੈ ਜੀ, ਇਹ ਕਿਵੇਂ ਦਾ ਲੱਗ ਰਿਹਾ ਆਪ ਨੂੰ?
ਬਹੁਤ ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ।
ਹਾਂਜੀ ਹਾਂਜੀ, ਬਹੁਤ ਆਨੰਦ ਆ ਰਿਹਾ। ਹਾਂਜੀ, ਘਰ ਤਾਂ ਕੰਮ ਧੰਦੇ ਕਰਦੇ ਰਹੀਦਾ, ਇੱਥੇ ਜ਼ਿਆਦਾ ਆਨੰਦ ਆਉਂਦਾ ਘਰ ਦਾ।
ਘਰ ਤਾਂ ਕੰਮ ਬੰਦਾ ਕਰਦਾ ਹੀ ਆ।
ਹਾਂਜੀ ਹਾਂਜੀ, ਇੱਥੇ ਸੰਗਤ ਦੇ ਨਾਲ ਕਰੀਦਾ, ਬਹੁਤ ਮਜ਼ਾ ਆਨੰਦ ਆਉਂਦਾ।
ਕਿਹੜੀ ਜਗ੍ਹਾ ਤੋਂ ਆਏ ਹੋ ਆਪ ਜੀ?
ਅਸੀਂ ਖੜਕਾਪੁਰ, ਪੀਲੀਭੀਤ ਦੇ ਲਾਗੇ।
ਹਾਂਜੀ, ਅੱਛਾ, ਜ਼ਿਲ੍ਹਾ ਪੀਲੀਭੀਤ ਤੋਂ ਆਏ ਹੋ।
ਜ਼ਿਲ੍ਹਾ ਪੀਲੀਭੀਤ ਦੇ ਲਾਗੇ ਨਾਲ। ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ, ਧੰਨਵਾਦ ਬਹੁਤ ਬਹੁਤ। ਆ ਜਾਓ, ਵੀਰ ਨੂੰ ਕਹਾਂਗਾ ਵੀ ਇੱਧਰ ਵੀ ਜਰਾ ਕੈਮਰਾ ਘੁਮਾ ਦੇ। ਸੰਗਤਾਂ ਜਿਵੇਂ ਲੱਗੀਆਂ ਹੋਈਆਂ ਨੇ ਸਾਰੇ ਬੜੇ ਉਤਸ਼ਾਹ ਦੇ ਨਾਲ। ਇੱਧਰ ਚਾਹ ਪਕੌੜਿਆਂ ਦਾ ਲੰਗਰ ਵੀ ਚੱਲ ਰਿਹਾ ਵਾ। ਇੱਧਰ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਵਾ, ਜਿਹਨੂੰ ਜ਼ਰੂਰਤ ਆ। ਇੱਧਰ ਪਾਣੀ ਵੀ ਚੱਲ ਰਿਹਾ ਵਾ, ਸੰਗਤਾਂ ਨਾਲੋਂ ਨਾਲ ਆਣ ਕੇ ਚਾਹ ਵੀ ਛਕ ਰਹੀਆਂ ਨੇ, ਪਾਣੀ ਵੀ ਛਕ ਰਹੀਆਂ ਨੇ, ਜਲ ਛਕ ਰਹੀਆਂ ਨੇ, ਔਰ ਨਾਲ ਸੇਵਾ ਚੱਲਣ ਡਈ ਆ, ਕਾਰ ਸੇਵਾ ਕਰ ਰਹੇ ਨੇ ਸਾਡੇ। ਠੀਕ ਹੈ ਜੀ। ਭਾਈ ਸਾਹਿਬ ਜੀ, ਕਿਵੇਂ ਦਾ ਲੱਗ ਰਿਹਾ ਆਪ ਕਾਰ ਸੇਵਾ ਕਰ ਰਹੇ ਹੋ ਤੁਸੀਂ?
ਬਹੁਤ ਵਧੀਆ ਲੱਗ ਰਿਹਾ ਜੀ।
ਆਨੰਦ ਆ ਰਿਹਾ ਜੀ?
ਆਨੰਦ ਆ ਰਿਹਾ ਜੀ।
ਗਰਮੀ ਨਹੀਂ ਲੱਗਣ ਡਈ ਤੁਹਾਨੂੰ?
ਨਹੀਂ ਜੀ, ਬਿਲਕੁਲ। ਟੋਕਰੀ ਦੀ ਸੇਵਾ ਤਾਂ ਕਿਸਮਤ ਵਾਲਿਆਂ ਨੂੰ ਮਿਲਦੀ ਹੈ ਜੀ।
ਕਰਮਾਂ ਵਾਲੇ ਨੂੰ ਮਿਲਦੀ।
ਹਾਂਜੀ ਹਾਂਜੀ ਹਾਂਜੀ, ਵਧੀਆ ਜੀ।
ਬਿਲਕੁਲ ਸਹੀ ਗੱਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ। ਗੁਰੂ ਘਰ ਆਣ ਕੇ ਸੇਵਾ ਕਰਨੀ ਜਿਹੜੀ ਆ, ਇਹਦਾ ਇੱਕ ਵੱਖਰਾ ਹੀ ਆਨੰਦ ਆ। ਇੱਧਰ ਤੁਸੀਂ ਵੇਖ ਸਕਦੇ ਹੋ, ਅੱਗੇ ਵੀਰ ਨੂੰ ਕਹਾਂ ਥੋੜ੍ਹਾ ਜਿਹਾ ਅੱਗੇ ਕਰਦੇ, ਕਿਵੇਂ ਵੇਖ ਸਕਦੇ ਹੋ ਤੁਸੀਂ ਕਿਵੇਂ ਲਾਈਨਾਂ ਲੱਗੀਆਂ ਹੋਈਆਂ ਨੇ। ਲਾਈਨਾਂ ਦੇ ਵਿੱਚ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ ਸੰਗਤਾਂ, ਸਾਡੀਆਂ ਬੀਬੀਆਂ ਨੇ, ਸਾਡੀਆਂ ਭੈਣਾਂ ਨੇ, ਸਾਡੇ ਵੀਰ ਨੇ, ਅਗਲੇ ਬੰਨੇ ਨੌਜਵਾਨ ਨੇ, ਬਾਲਟੇ ਚੱਲਣੇ ਤੇ ਤਿੰਨ ਚਾਰ ਮਸ਼ੀਨਾਂ ਲੱਗੀਆਂ ਹੋਈਆਂ ਨੇ ਜਿਹੜਾ ਕਿ ਚੱਲਣ ਡਿਆ ਵਾ, ਇੱਥੇ ਬਾਲਟੇ ਭਰੇ ਜਾਂਦੇ ਨੇ। ਦੂਜੀ ਪਾਸੇ ਵਾਰੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਵਾ।
ਚਾਹ ਲੈਣ ਵਾਸਤੇ, ਪ੍ਰਸ਼ਾਦਾ ਲੈਣ ਵਾਸਤੇ ਜਾਂ ਜਲੇਬੀਆਂ ਖਾਣ ਵਾਸਤੇ ਤੇ ਲਾਈਨਾਂ 'ਚ ਲੱਗਦੇ ਵੇਖੇ ਨੇ। ਇੱਥੇ ਸੇਵਾ ਵਾਸਤੇ ਵੀ ਜਿਹੜੇ ਸੰਗਤਾਂ ਨੇ ਉਹ ਲਾਈਨਾਂ 'ਚ ਲੱਗੀਆਂ ਹੋਈਆਂ ਨੇ। ਠੀਕ ਹੈ ਜੀ, ਤੁਸੀਂ ਵੇਖ ਸਕਦੇ ਹੋ। ਵੀਰ ਨੂੰ ਕਹਾਂਗਾ ਇੱਕ ਵਾਰੀ ਉੱਧਰ ਘੁਮਾ ਦੇ। ਸੰਗਤਾਂ ਜਿਹੜੀਆਂ ਲਾਈਨਾਂ 'ਚ ਲੱਗੀਆਂ ਹੋਈਆਂ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀਆਂ ਨੇ। ਤੇ ਵੀਰ ਜੀ, ਕਦੋਂ ਤੋਂ ਕਰਨ ਦੇ ਹੋ ਸੇਵਾ ਤੁਸੀਂ ਇੱਥੇ?
ਸਾਨੂੰ ਹੋ ਗਿਆ ਬਈ ਸਵੇਰ ਦੇ ਡਏ ਆ, ਸਵੇਰ ਦੇ 6 ਵਜੇ।
ਹੈਂ, ਸਵੇਰ ਦੇ ਲੱਗੇ ਹੋ, ਥਕਾਵਟ ਨਹੀਂ ਹੋਣ ਡਈ?
ਹਾਂਜੀ। ਨਾ ਨਾ, ਕੋਈ ਖੜਾਵਾ ਨਹੀਂ, ਬਾਬਾ ਫੌਜਾ ਸਿੰਘ ਜੀ ਹੈਗੇ ਤੇ ਨੇ।
ਹਾਂਜੀ, ਆਨੰਦ ਆਉਣ ਡਿਆ?
ਹਾਂਜੀ। ਹਾਂਜੀ, ਪੂਰਾ ਜੀ।
ਆ ਸਵੇਰ ਤੋਂ ਲਗਾਤਾਰ ਹੀ ਚੱਲਣ ਡਿਆ ਵਾ ਕੰਮ ਇੱਥੇ ਜਿਹੜਾ ਜੇ ਆਪਾਂ ਸਵੇਰ ਤੋਂ ਲਗਾਤਾਰ ਹੀ।
ਹਾਂਜੀ।
ਕਿੰਨੀ ਕੁ ਸੰਗਤ ਆਈ ਅਜੇ ਤੇ?
ਸੰਗਤ ਤੁਹਾਡੇ ਸਾਹਮਣੇ ਹੀ ਹੈ, ਵੇਖੋ, ਕਮ ਸੇ ਕਮ 1000 ਕੁ ਤੇ ਹੋਏਗਾ ਹੀ ਬੰਦਾ।
ਹਜ਼ਾਰਾਂ ਦੀ ਗਿਣਤੀ ਤੇ ਕਰਨੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੋਵੇਗੀ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ, ਜਿੰਨਾ ਵੀ ਮੈਂ ਗੱਲ ਕਰਨਾ ਵਾ ਉਹੋ ਹੀ ਸਾਰੇ ਕਹਿੰਦੇ ਆ ਵੀ ਹਾਂ ਪੂਰਾ ਆਨੰਦ ਆ ਰਿਹਾ ਵਾ ਔਰ ਲਾਈਨਾਂ ਲੱਗੀਆਂ ਹੋਈਆਂ ਨੇ। ਤੁਸੀਂ ਵੇਖ ਸਕਦੇ ਹੋ ਵੀ ਲਾਈਨਾਂ ਦੇ ਵਿੱਚ ਲੱਗ ਕੇ ਜਿਹੜੇ ਨੇ ਸੰਗਤਾਂ ਆਪੋ ਆਪਣੀ ਵਾਰੀ ਦਾ ਇੰਤਜ਼ਾਰ ਕਰਨ ਡਈਆਂ ਨੇ। ਔਰ ਇੱਧਰ ਸਾਡੇ ਵੀਰ ਨੇ, ਨੌਜਵਾਨ ਨੇ, ਉਹ ਵੀ ਜਿਹੜੇ ਨੇ ਗਰਮੀ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਲੱਗੇ ਹੋਏ ਨੇ। ਔਰ ਜੇ ਕਿਉਂ ਵੀਰ ਜੀ, ਮੈਂ ਪੁੱਛਣਾ ਚਾਹੁੰਦਾ, ਲਾਗੇ ਆ ਜਾ ਵੀਰ ਮੇਰਾ, ਮਾੜਾ ਜਿਹਾ ਲੱਗ ਗਿਆ। ਘਰ ਵੀ ਤੁਸੀਂ ਕੰਮ ਕਰਦੇ ਹੋਵੋਗੇ?
ਹਾਂਜੀ।
ਘਰ ਤੇ ਮੈਨੂੰ ਜਾਪਦਾ ਵਾ ਵੀ ਤੁਹਾਨੂੰ ਜਦੋਂ ਡੈਡੀ ਤੁਹਾਡਾ ਜਾਂ ਚਾਚਾ ਤੁਹਾਡਾ ਕਹਿੰਦਾ ਹੋਊਗਾ, 10 ਵਾਰੀ ਕਹਿੰਦਾ ਹੋਊਗਾ ਤਾਂ 2 ਵਾਰੀ ਤੁਰਦੇ ਹੋਣੇ ਤੁਸੀਂ। ਇੱਥੇ ਬੜੇ ਉਤਸ਼ਾਹ ਨਾਲ ਲੱਗੇ ਹੋਏ ਹੋ।
ਤੇ ਹਾਂਜੀ, ਘਰੇ ਕਿੱਥੇ ਕੰਮ ਕਰਨਾ ਆਏ ਆ, ਇੱਥੇ ਤਾਂ ਲੱਗਣਾ ਹੀ ਆ, ਗੁਰੂ ਘਰ ਆਏ ਆ ਜੀ।
ਗੁਰੂ ਘਰ ਇਹਦੇ ਆਨੰਦ ਆਉਂਦਾ ਕੰਮ ਕਰਨ ਦਾ?
ਹਾਂਜੀ, ਬਹੁਤ ਬਹੁਤ
ਵਧੀਆ ਵਧੀਆ ਐਨ ਚੱਲਣ।
ਵਧੀਆ। ਸਵੇਰ ਦੇ ਲੱਗੇ ਆ ਜੀ, 8 ਵਜੇ ਦੇ ਲੱਗੇ ਆ।
ਸਵੇਰ ਦੇ ਲੱਗੇ, ਤੇ ਥਕਾਵਟ ਨਹੀਂ ਲੱਗਣ ਡਈ?
ਨਾ ਨਾ ਜੀ, ਥਕਾਵਟ
ਥਕਾਵਟ ਕੀ, ਗੁਰੂ ਦੀ ਕਿਰਪਾ ਵਾ, ਗੁਰੂ ਦੀ ਕਿਰਪਾ ਲੱਗਾ ਹੋਇਆ ਵਾ ਜ਼ੋਰ ਦੇਣ ਸਾਨੂੰ, ਅਸੀਂ ਵੀ ਲੱਗੇ ਹੋਏ ਆ ਉਹਦੇ ਕਰਕੇ।
ਬਾਬੇ ਦੀ ਮਿਹਰ ਆ ਪੂਰਾ ਐਨ।
ਬਿਲਕੁਲ ਜੀ, ਇਹ ਗੁਰੂ ਦੀ ਕਿਰਪਾ ਵਾ। ਇਹ ਵੱਖਰਾ ਹੀ ਇੱਕ ਵਰਤਾਰਾ ਹੁੰਦਾ ਵਾ। ਇਹਨੂੰ ਬਹੁਤੇ ਜਿਹੜੇ ਸੂਝਵਾਨ ਨੇ ਜਾਂ ਸਮਝਦਾਰ ਨੇ ਬੰਦੇ, ਉਹ ਤਾਂ ਨਹੀਂ ਇਹਨਾਂ ਚੀਜ਼ਾਂ ਨੂੰ ਸਮਝ ਸਕਦੇ ਜਾਂ ਮੰਨਦੇ। ਆ ਜਾ ਵੀਰ। ਤੇ ਹਾਂ, ਕਿਵੇਂ ਲੱਗਣ ਡਿਆ ਜੀ?
ਬਹੁਤ ਵਧੀਆ ਲੱਗ ਰਿਹਾ ਇੱਥੇ ਕਾਰ ਸੇਵਾ ਵਿੱਚ ਸੇਵਾ ਕਰਕੇ ਭਾਜੀ, ਤੇ ਸੰਗਤ ਦੇ ਦਰਸ਼ਨ ਹੁੰਦੇ ਨੇ ਸਾਨੂੰ, ਬਹੁਤ ਵਧੀਆ ਲੱਗ ਰਿਹਾ ਵੇ ਕਿ ਸੇਵਾ ਸੇਵਾ ਨਾ ਥਕਾਵਟ ਕੀ, ਰੱਬ ਦੇ ਘਰ ਆਏ ਆ ਭਾਜੀ, ਥਕਾਵਟ ਜੋ ਹੋਏਗੀ ਵੇਖੀ ਜਾਏਗੀ, ਲੇਕਿਨ ਸੇਵਾ ਕਰਕੇ ਬਹੁਤ ਵਧੀਆ ਲੱਗਣ ਦਿਆ ਵੇ।
ਥਕਾਵਟ ਨਹੀਂ ਹੋਣ ਡਈ?
ਹਾਂਜੀ ਹਾਂਜੀ, ਆਨੰਦ ਆ ਰਿਹਾ ਜੀ।
ਆਨੰਦ ਆਉਣ ਡਿਆ? ਤੇ ਜੇ ਤੁਹਾਨੂੰ ਘਰ ਤੁਹਾਡੇ ਡੈਡੀ ਨੇ ਕਿਹਾ ਹੁੰਦਾ ਵੀ ਕੰਮ ਕਰੋ ਸਾਰਾ ਦਿਨ, ਲੱਗਣਾ ਹੀ ਨਾ ਔਖਾ ਹੋ ਜਾਂਦਾ।
ਨਾ ਉਹ ਔਖਾ ਹੋ ਜਾਂਦਾ ਜੀ। ਹਾਂਜੀ।
ਇਹ ਤੇ ਗੁਰੂ ਦੀ ਮਿਹਰ ਆ, ਇਹ ਤੁਸੀਂ ਨਹੀਂ ਕੰਮ ਕਰਨ ਡੇ, ਇਹ ਮੇਰੇ ਹਿਸਾਬ ਨਾਲ ਗੁਰੂ ਆਪ ਕਰਾਉਣ ਡਿਆ ਵਾ। ਇਹ ਕਿਉਂਕਿ ਗੁਰੂ ਘਰ ਦੀ ਸੇਵਾ ਵਾ, ਇੱਥੇ ਗੁਰੂ ਆਪ ਕਰਾਉਂਦਾ ਵਾ। ਆ ਜਾਓ ਵੀਰ ਜੀ, ਅੱਗੇ ਆ ਜਾਓ ਕਰਾ ਕੇ। ਮੈਂ ਕਹਾਂਗਾ ਵੀ ਸਾਡੇ ਕਾਰ ਸੇਵਾ ਵਾਲੇ ਮਹਾਂਪੁਰਖ ਵੀ ਖੜੇ ਨੇ, ਇਹਨਾਂ ਨਾਲ ਵੀ ਗੱਲ ਕਰਨੇ ਆ।
Baba ji, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸੰਗਤਾਂ ਬੜੇ ਉਤਸ਼ਾਹ ਦੇ ਨਾਲ ਇੱਥੇ ਕਰ ਰਹੀਆਂ ਨੇ ਸੇਵਾ, ਠੀਕ ਹੈ ਜੀ, ਔਰ ਕਿਵੇਂ ਲੱਗ ਰਿਹਾ ਜੀ ਆਪ?
ਤੇ ਬਹੁਤ ਵਧੀਆ ਸੇਵਾ ਚੱਲ ਰਹੀ ਆ ਤੇ ਵੱਡੇ ਸੰਤ ਵੀ ਆਏ ਨੇ, ਬਾਬਾ ਬਚਨ ਸਿੰਘ ਜੀ ਵੀ।
ਜੀ।
ਸੰਗਤਾਂ ਬਹੁਤ ਖੁਸ਼ੀ ਨਾਲ, ਬਹੁਤ ਇਸ ਟਾਈਮ ਸੰਗਤਾਂ ਨੂੰ ਖੁਸ਼ੀ ਹੈ ਜਿਹੜੇ ਤੇ ਸੇਵਾ ਚੱਲ ਰਹੀ ਹੈ, ਲੈਂਟਰ ਪੈ ਰਿਹਾ ਆ।
ਹਾਂਜੀ,
ਸਾਨੂੰ ਬਹੁਤ ਖੁਸ਼ੀ ਹੋਈ, ਅਸੀਂ ਵੀ ਆਏ ਇੱਥੇ ਲੈਂਟਰ ਵੇਖਣ ਵਾਸਤੇ।
ਸੰਗਤਾਂ ਨਾਲ ਮੈਂ ਗੱਲ ਕਰਕੇ ਆ ਰਿਹਾ ਵਾਂ, ਉਹ ਕਹਿੰਦੇ ਵੀ ਸਾਨੂੰ ਥਕਾਵਟ ਹੀ ਮਹਿਸੂਸ ਨਹੀਂ ਹੋ ਰਹੀ, ਬੜੇ ਉਤਸ਼ਾਹ ਨਾਲ ਲੱਗੀਆਂ ਹੋਈਆਂ ਨੇ, ਗੁਰੂ ਦੀ ਕਿਰਪਾ ਹੈ।
ਬਸ ਜਿਹਨੂੰ ਇਸ਼ਾਰਾ ਕਰੋ ਫਟਾਫਟ ਉੱਠ ਜਾਂਦਾ ਆ, ਸੇਵਾ ਤੋਂ ਕੋਈ ਨਹੀਂ ਮਨਾ ਕਰ ਰਿਹਾ। ਤੇ ਅਸੀਂ ਵੀ ਜਰਾ ਜਲਦੀ ਚ ਹੈਗੇ ਤੇ ਜਾਣਾ ਹੁਣ।
ਹਾਂਜੀ, ਇਹ ਬਾਬਾ ਜੀ ਸਨ। ਹੋਰ ਵੀ ਸਾਡੇ ਨਾਲ ਨੇ ਸਾਡੇ ਜਿਹੜੇ ਕਾਰ ਸੇਵਾ ਦੇ ਸੇਵਾਦਾਰ ਨੇ, ਉਹਨਾਂ ਨਾਲ ਵੀ ਗੱਲ ਕਰਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਜੀ, ਫਤਿਹ।
ਨਹੀਂ ਨਹੀਂ, ਬਾਹਰ ਉਧਰ ਬੁਲਾਓ ਤੁਸੀਂ।
ਹਾਂਜੀ ਹਾਂਜੀ, ਉੱਧਰ ਗੱਲ ਕਰਨੇ ਆ, ਆ ਜਾਓ ਵੀਰ।